ਉਹੀ ਘਰ ਲੱਗਾ ਸਵਾਲ ਉਹੀ ਘਰ ਲੱਗਾ ਸਵਾਲ ਕਰ ਲਵਾ ਸਵਾਲ ਕਰ ਲੋ ਬੈਸ ਸਾਹਿਬ 500 ਮੁੰਡਾ 500 ਮੁੰਡਾ ਇਕੱਠਾ ਹੋ ਕੇ ਆਇਆ ਸਾਡੇ ਕੋਲ ਪੂਰੀ ਵੀਡੀਓ ਹੈ ਅਸੀਂ ਉਹਨਾਂ ਨੂੰ ਪੁੱਛਿਆ 500 ਮੁੰਡਿਆਂ ਨੂੰ ਵੀ ਕੱਲੇ ਕੱਲੇ ਨੂੰ ਵੀ ਤੁਹਾਨੂੰ ਕਿਹਨੇ ਬੁਲਾਇਆ ਕਹਿੰਦੇ ਜੀ ਸਾਨੂੰ ਬਲਵਿੰਦਰ ਸਿੰਘ ਬੈਸ ਉਹਨਾਂ ਨੇ ਬੁਲਾਇਆ ਵਾ ਤੇ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਨ ਆਏ ਹੋ ਉਹ ਕਹਿੰਦੇ ਜੀ ਘੁੰਮਣ ਆਏ ਆ ਬੇ ਜਦ ਇੱਥੇ ਰਾਜਨੀਤਿਕ ਮੁੱਦਾ ਚੱਲ ਰਿਹਾ ਸੀਗਾ ਕਿਸਾਨਾਂ ਦੀ ਹਮਦਰਦੀ ਚੱਲ ਰਹੀ ਸੀਗੀ ਇਹ 500 ਮੁੰਡਾ ਜਿਹੜਾ ਮੰਦਿਰ ਨੂੰ ਬੁਲਾਉਂਦਾ ਕੀ ਕਰਨ ਪਏਗਾ ਪਹਿਲਾਂ ਤਾਂ ਮੰਦਿਰ ਸ਼ਾਹ ਉਹ ਦਵਾਪਸ ਲੈ ਇੱਕ ਮਿੰਟ ਇੱਕ ਮਿੰਟ ਜੀ ਇੱਕ ਮਿੰਟ ਪਹਿਲਾਂ ਉਹ ਸਾਬ ਪਹਿਲਾਂ ਉਹਨੇ ਮੈਨੂੰ ਕਰਿਆ ਪਹਿਲਾਂ ਗੱਲ ਸੁਣ ਮੇਰੀ ਪਹਿਲਾਂ ਤਾਂ ਮੰਦਿਰ ਸ਼ਾਹ ਉਹ ਦਵਾਪਸ ਲੈ ਇਹਨੇ ਪੱਤਰਕਾਰ ਬਣਾਇਆ ਤੈਨੂੰ ਨਹੀਂ ਨਹੀਂ ਮੰਡੀ ਪੰਜਾਬ ਦੇ ਯੂਥ ਨੂੰ ਪਹਿਲਾਂ ਸੁਣ ਮੇਰੀ ਗੱਲ ਪੰਜਾਬ ਇੱਕ ਮਿੰਟ ਪਹਿਣ ਇੱਕ ਮਿੰਟ ਤੁਸੀਂ ਇੱਕ ਮਿੰਟ ਪਹਿਲਾਂ ਰੁਕਿਓ ਜਰਾ ਹਾਂਜੀ ਹਾਂਜੀ ਤੂੰ ਪੰਜਾਬ ਦੇ ਯੂਥ ਨੂੰ ਮਟੀਰੀਅਲ ਦੱਸੇ ਹੋ ਸਕਦਾ ਛੋਟੇ ਬੇ ਜਿਹੜਾ ਹੋਣਾ ਕਿਸੇ ਮੇਰੀ ਗੱਲ ਸੁਣ ਹੁਣ ਗੱਲ ਸੁਣ ਮੇਰੀ ਹੂੰ ਹੋ ਸਕਦਾ ਕਿਸੇ ਨੌਜਵਾਨ ਨੂੰ ਲੈਂਡ ਪੋਲਿੰਗ ਪਾਲਿਸੀ ਬਾਰੇ ਨਾ ਗਿਆਨ ਹੋਵੇ ਮੈਂ ਐਗਰੀਡ ਹੂੰ ਪਰ ਤੁਸੀਂ ਉਹਦੇ ਲਈ ਮਟੀਰੀਅਲ ਸ਼ਾਬਦਾਰ ਤੋਂ ਤੁਸੀਂ ਤਾਂ ਇੱਕ ਪੱਤਰਕਾਰ ਹੈ 15 ਸਾਲ ਦੇ ਮੁੰਡਿਆਂ ਨੂੰ ਆਪੇ ਤਾਂ ਕੀ ਹੋ ਗਿਆ ਲੈਂਡ ਬੁਲਿੰਗ ਕੀ ਕਰਨੀ ਤਾਂ ਕੀ ਹੋ ਗਿਆ ਫਿਰ ਕੋਈ ਤੇਰੇ ਕੋਲੋਂ ਪਰਮਿਟ ਲੈਣਾ ਸੀ ਹਾਂਜੀ ਤੇਰੇ ਕੋਲੋਂ ਉਮਰ ਦਾ ਪਰਮਿਟ ਲੈਣਾ ਅੱਛਾ ਜੀ ਜਾਂਦਾ ਕਹਿ ਵੀ ਤੂੰ ਪਰਮਿਟ ਦੇਣਾ ਵੀ 15 ਸਾਲ ਦਾ ਕਿਉਂ ਆ ਗਿਆ ਨਹੀਂ ਜੇ ਮੇਰਾ ਮੈਂ ਸਵਾਲ ਕਰ ਲਿਆ ਗਲਤ ਗਲਤ ਜੇ ਮੈਂ ਸਵਾਲ ਕਰ ਲਿਆ ਤੇ ਤੁਸੀਂ ਮੈਨੂੰ ਮੇਰੇ ਕੋਲ ਪਰਮਿਟ ਲਓ ਛਾਲਿੰਤਾ ਨਾਲ ਛੋਟੇ ਵੀਰ ਸਵਾਲ ਕਰੋ ਤੁਹਾਡਾ ਰਾਈਟ ਹੈਗਾ ਅਸੀਂ ਉਨੀ ਛਾਲਿੰਤਾ ਨਾਲ ਜਵਾਬ ਦੇਵਾਂਗੇ ਨਹੀਂ ਫਿਰ ਗੱਲ ਛੋਟੇ ਵੀਰ ਗਲਤ ਨਾ ਕਰ ਨਹੀਂ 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 ਸਹੀ ਗੱਲ ਕਰੋ ਸਾਡਾ ਕੰਮ ਹੈ ਸਵਾਲ ਕਰਨਾ ਮੰਦਿਰ ਕਿਉਂ ਗਵੇਂ ਨਹੀਂ ਜਿਹੜੇ ਹੁੱਲੜ ਪੜੋ ਮੰਦਿਰ ਕਿਉਂ ਗਵੇਂ ਤੁਸੀਂ ਕੀ ਕਹੋਗੇ ਯੂਥ ਕਹ ਲਓ ਯੂਥ ਕਹੋ ਹੁਣ ਇਹਨਾਂ ਨੇ ਚੋਰ ਫੜੇ ਨੇ ਵੀ ਉਹ ਕਹਿੰਦਾ ਵੀ ਕਾਂਗਰਸ ਪਾਰਟੀ ਦੇ ਨਾਲ ਆਇਆ ਵਾ ਜਿਨ੍ਹਾਂ ਨੇ ਇਹਨਾਂ ਦਾ ਮੋਬਾਈਲ ਚੋਰੀ ਕੀਤਾ ਵਾ ਹਾਂ ਇਹਨੂੰ ਵੀ ਇਸੋ ਦੀ ਗੱਲ ਚਾਹੁੰਦਾ ਇੱਕ ਮਿੰਟ ਉਹ ਸੁਣ ਲੈ ਅਸੀਂ ਚੋਰ ਫੜੇ ਇਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ ਚੋਰ ਕਹਿ ਰਹੇ ਹੋ ਕਹਿੰਦੇ ਵੀ ਬੈ ਸੁਣਨਾਂ ਨੇ ਬੁਲਾਏ ਨੇ ਚੋਰ ਮੈਂ ਕੀ ਕਹਾਂ ਚਾਹਨਾ ਤੂੰ ਮੇਰੇ ਕੋਲ ਬਾਈਕ ਨਹੀਂ ਮੇਰੇ ਕੋਲ ਸਬੂਤ ਹੈ ਮੇਰੇ ਕੋਲ ਸਬੂਤ ਹੈ ਮੈਂ ਚਲਾਉਂਗਾ ਨਾਰ ਮੈਂ ਚਲਾਉਂਗਾ ਮੈਂ ਚਲਾਉਂਗਾ ਜਿਹੜਾ ਟੋਕੋਗਾ ਨਾ ਕੋਈ ਗੱਲ ਨਹੀਂ ਛੋਟੇ ਜਿਹੜਾ ਧੰਨਵਾਦ